ਦੇ ਹਲਾਤ ਇਹ ਸਵੇਰੇ 5 ਵਜੇ ਸਾਡੇ ਪਿੰਡੋਂ ਕੋਈ ਬੰਦਾ ਨਗਰੇ ਸਾਡੇ ਪਿੰਡ ਦਾ ਉਹਨਾਂ ਨੇ ਇਤਲਾਹ ਕੀਤੀ ਸੀ ਵੀ ਇਦਾਂ ਉਹਰੇ ਸ਼ਹਿਰ ਸੂਰ ਜਾਂਦੇ ਨੇ ਸਾਡੇ ਪਿੰਡ ਦੇ ਲੱਦਾ ਢੀ ਦੇ ਐਥੋਂ ਢਿੰਗੀ ਦੇ ਵੀ ਆਉਂਦੇ ਨੇ ਸ਼ਹਿਰ ਕਰਨ ਤੇ ਉਹਨਾਂ ਨੇ ਦੱਸਿਆ ਵੀ ਇੱਥੇ ਅਨੌਨ ਜਨਾਨੀ ਦੀ ਵੀ ਕੋਈ ਮਾਰ ਕੇ ਸੱਟ ਗਿਆ ਉਹਨਾਂ ਨੂੰ ਵੀ ਜੋ ਵੀ ਕਿਸੇ ਨੇ ਕੀਤਾ ਹੈ ਕਤਲ ਉਹਦੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ ਕਿੱਥੇ ਕਿੱਥੇ ਸੱਟਾਂ ਲੱਗੀਆਂ ਇਹਦੇ ਮੁੰਲਾ ਦਾ ਜੀ ਮੂੰਹ ਤੇ ਸੱਟਾਂ ਨੇ ਮੁੰਲਾ ਦਾ ਲਵੇ ਰੱਸੀ ਪੀਆ ਮੁੰਤਲਾ ਦਾ ਵੀ ਫਾਹਾ ਦੇ ਕੇ ਮਾਰੀ ਆ ਇਹ ਆਹ ਸਿਰ 'ਚ ਵੀ ਸੱਟਾਂ ਨੇ ਇਹਦੇ ਅੱਜ ਤਾਂ ਜੀ ਸਵੇਰੇ 6 ਵਜੇ ਦੇਖਿਆ ਇਥੋਂ ਮੁੰਡਾ ਲੱਦਾ ਢੇੜੀ ਤੋਂ ਜਾ ਰਿਹਾ ਤੇ ਉਹਨੇ ਆ ਦੇਖਿਆ ਇਥੋਂ ਡਾਕਟਰ ਜਾਂਦਾ ਤੇ ਕੁੱਤੇ ਲੱਗੇ ਹੋਦੇ ਜਿਹਨੂੰ ਉਹਨੇ ਸਾਨੂੰ ਘਰੇ ਜਾ ਕੇ ਬੁਲਾਤਾ ਭਾਬੀ ਬਾਰੇ ਸੁਣਵਰਦੀ ਦੀ ਵੀ ਇੱਥੇ ਵੀ ਆ ਜਨਾਨੀ ਮਰੀ ਪਈ ਆ ਜੀ ਜੇ ਤੁਸੀਂ ਆ ਕੇ ਦੇਖੇ ਫਿਰ ਕੁੱਤੇ ਚਾਰ ਪੰਜ ਕੁੱਤੇ ਭਜਾਏ ਫਿਰ ਅਸੀਂ ਸਰਪੰਚ ਨੂੰ ਫੋਨ ਕਰਿਆ ਢਿੰਗਿਆ ਫਿਰ ਉਹਨੇ ਚੌਂਕੀ ਚੌਂਕੀ 'ਚ ਫੋਨ ਕਰਿਆ ਜੀ ਫਿਰ ਚੌਂਕੀ ਵਾਲਿਓ ਮੁੰਡਾ ਮੁਨਸ਼ੀ ਆਇਆ ਜੀ ਵੇ ਇੰਚਾਰਜ ਮੈਡਮ ਆਗੇ ਜੀ ਬਸ ਅਸੀਂ ਤਾਂ ਆ ਹੀ ਦੇਖਿਆ ਜੋ ਕਿੰਨੇ ਕ ਟਾਈਮ ਪਹਿਲਾਂ ਦੀ ਹੋ ਸਕਦੀ ਤੁਹਾਡਾ ਆਈਡੀਆ ਵੀ ਇਹ ਆਈਡੀਆ ਤਾਂ ਨਹੀਂ ਜੀ ਸਾਨੂੰ ਕੋਈ ਪਤਾ ਨਹੀਂ ਐਤਾਂ ਸਵੇਰੇ 6 ਵਜੇ ਦੇਖਿਆ ਜੀ ਆਪਾਂ ਤਾਂ ਪਤਾ ਹੀ ਨਹੀਂ ਆਪਾਂ ਨੂੰ ਵੀ ਕਿੰਨਾ ਘਾੜੇ 'ਚ ਪਕ ਕਹਿ ਸਕਦੇ ਹਾਂ ਕਿਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਮਾਹੌਲ ਤਾਂ ਜੀ ਹੁਣ ਦੇਖੋ ਆਲੇ ਤਾਂ ਕਿਸੇ ਦਾ ਕਿਹਨਾ ਘਰ ਜਾੜਿਆ ਜੀ ਕਿਸੇ ਦੇ ਬੱਚਿਆਂ ਦੀ ਮਾਂ ਹੋ ਗਈ ਹੁਣ ਕੀ ਕਹਿ ਸਕਦੇ ਜੀ ਵੀ ਕਿੱਥੇ ਕੀ ਲੱਗਦਾ ਕਤਲ ਹੀ ਆ ਗਿਆ ਹੁਣ ਕੀ ਕਹਿ ਸਕਦੇ ਜੀ ਆਪਾਂ ਨੂੰ ਇਹ ਬਾਰੇ ਸਰਚ ਤਾਂ ਸੱਟ ਲੱਗੀ ਹੋਈ ਆ ਜੀ ਹੁਣ ਕੀ ਕਹਿ ਸਕਦੇ ਵੀ ਕਤਲ ਲੱਗੇ ਕੀ ਆ ਜੀ ਇਹ ਤਾਂ ਹੁਣ ਪੁਲਿਸ ਦਾ ਟੈਂਪੋ ਦੀ ਨਿਸ਼ਾਨ ਵੀ ਸੀ ਰੱਸਾ ਪਿਆ ਤੇ ਆਹ ਧਾਣੇ ਜੇ ਪੈ ਤੇ ਆ ਲੀਹਾਂ ਜੀ ਤੇ ਜੀ ਹੁਣ ਪਤਾ ਨਹੀਂ ਹੁਣ ਤਾਂ ਮਿੰਟ ਮਿੰਟ ਗਿਆ ਜੀ ਹਾਂ ਜੀ ਹਾਂ ਹੋਰ ਤਾਂ ਸਾਨੂੰ ਇਹਦੇ ਬਾਰੇ ਕੋਈ ਤਾਂ ਦੱਸ ਦੇਗਾ ਵਾਕਈ ਹੁਣ ਪੁਲਿਸ ਦਾ ਮੈਂਟਿਕ ਵਸ ਕਾ ਇਹ ਕਰੂ ਵੀ ਕਿਉਂਕਿ ਪੈਤੀ ਘਾਤ ਪੁਲਿਸ ਕੋਲ ਚਲਿਆ ਗਿਆ ਕਿ ਨਾ ਜੀ ਅਇਦਾ ਉਹ ਇੱਕ ਟਾਈਮ ਸਰਪੰਚ ਨੂੰ ਬੋਣ ਦਾ ਸਰਪੰਚ ਨੇ ਚਲੋ ਚੌਪਲ ਨੂੰ ਕਰਤਾ ਜੀ ਹਾਂ ਜੀ ਪੰਜ ਟਿੰਗੀ ਤੋਂ ਸਾਨੂੰ ਜੀ ਸਵੇਰੇ ਪਾਉਣੇ 6:00 ਵਜੇ ਫੋਨ ਗਿਆ ਸੀਗਾ ਵੀ ਆਪਣੇ ਚੋਇ ਕੁਾਰ ਘਰਾਂ ਦੇ ਲਵੇ ਡੱਡ ਬਹੁਤੀ ਚੁਈਆ ਵੀ ਅਸੀਂ ਜਦੋਂ ਤਕਰੀਬਨ ਆਏ ਵੀ ਇਹ ਮੁੱਦੀ ਪਈ ਸੀ ਅਸੀਂ ਫੋਟਾ ਫਟਾ ਕੇ ਚਿੰਦੇ ਫੋਨ ਕਰੇ ਜੀ ਇਹ ਮਤਲਬ ਬਰਾਜੀ ਬਸ ਹੁਣ ਤਕਰੀਬਨ ਸਾਰੇ ਆਉਂਦੇ ਜਾਂਦੇ ਖੜੀ ਗਏ ਨੇ ਪੁੱਛਗਛ ਕਰੀ ਗਏ ਨੇ ਵੀ ਕਿਵੇਂ ਕਿਸ ਤਰ੍ਹਾਂ ਹੋਈ ਆ ਵਾਕਾ ਵੀ ਅਜ ਕਈ ਵੀ ਕੋਈ ਪਤਾ ਨਹੀਂ ਸੱਟਾ ਕਿੱਥੇ ਲੱਗਿਆ ਸੀ ਸੱਟਾਂ ਸੱਟ ਲੱਗੀਆਂ ਹੋਈਆਂ ਨੇ ਹਾਂ ਜੀ ਟੈਂਪੂ ਦੇ ਟਾਇਰਾਂ ਦੇ ਨਿਸ਼ਾਨ ਨੇਗੇ ਆਉਂਦੇ ਜਾਂਦੇ ਲੋਕ ਸਾਰੇ ਖੜਦੇ ਤੇ ਪੁੱਛਦੇ ਤੇ ਦੇਖਦੇ ਤੇ ਵੀ ਕੀ ਕੀ ਗੱਲ ਹੋਈ ਹੈ ਪਛਾਣ ਹੋ ਸਕੀ ਨਾ ਜੀ ਪਛਾਣ ਤਾਂ ਹੋਣੀ ਰਹੀ ਜੀ ਮੂੰਹ ਘਸਾ ਹੋਆ ਸੀ ਸਫਲ ਕਰਕੇ ਹਾਂ ਪਿੰਡ ਦੇ ਸਰਪੰਚ ਨੂੰ ਲੱਗਦਾ ਕਿ ਕੋਈ ਆਪਣੇ ਇੱਧਰ ਏਰੀ ਏਰੀ ਨਹੀਂ ਜੀ ਨਹੀਂ ਆਪਣੇ ਰੀਤਾਂ ਲੱਗ ਨਹੀਂ ਰਹੀ ਜੀ ਪੈਸੇ ਰਾਤ ਦੀ ਕਿਸੇ ਨੇ ਸੱਟੀ ਵੀ ਹੈ ਜੀ ਇਹਦੇ ਸਿਰ ਦੇ ਉੱਤੇ 60 ਦੇ ਇਨਸਾਨ ਵੀ ਹੈਗੇ ਇਹਨੂੰ ਲੈ ਕੇ ਚੱਲਿਆ ਹਸਪੀਟਲ ਦੇ ਵਿੱਚ ਜੀ ਇਹਦੇ ਬਾਅਦ ਇਹਦੀ ਤਫਤੀਸ਼ ਕਰਕੇ ਜੀ ਉਹ ਕੀ ਕਾਰਵਾਈ ਕਰਾਂਗੇ ਕੀ ਲੱਗਦਾ ਪਹਿਤਲਾ ਪਹਿਲੀ ਤਫਤੀਸ਼ ਜੀ ਹਜੇ ਕੋਈ ਇਹਦਾ ਮੰਨ ਲਓ ਸਿਰ ਤੇ 60 ਦੇ ਨਿਸ਼ਾਨ ਨਾਲ ਸਿਰ ਤੇ 60 ਦਾ ਨਿਸ਼ਾਨ ਹੈ ਕੁਝ ਨਹੀਂ ਸੀ ਇੱਕ ਰੱਸਾ ਸੀਗਾ ਜੀ ਬਸ ਰੱਸੀ ਜੀ ਪਈਆ ਸਾਈਡ ਤੇ ਬੰਨਿਆ ਪਿਆ ਸੀਗਾ One of the premium and prestigious professional institutes providing a wide range of professional courses with 100% placement assistance. We are Sri Sai Group of Institutes.